ਸਤਿ ਸ੍ਰੀ ਅਕਾਲ ਜੀ, ਅੱਜ ਮਾਹੀ ਨੰਗਲ ਸਟੂਡੀਓ ਦੇ ਉੱਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਇੱਕ ਬਹੁਤ ਹੀ ਜ਼ਰੂਰੀ ਵੀਡੀਓ ਲੈ ਕੇ ਆਏ ਹਾਂ। ਆਪਾਂ ਨੂੰ ਪਤਾ ਕਿ ਆਪਾਂ ਪਿੰਡਾਂ ਦੇ ਰਹਿਣ ਵਾਲਿਆਂ ਤੇ ਹਰੇਕ ਘਰ ਦੇ ਵਿੱਚ ਆਪਣੇ ਪਸ਼ੂ ਜਾਨਵਰ ਰੱਖੇ ਹੋਏ ਆ। ਗਰਮੀ ਦਾ ਬਹੁਤ ਜ਼ਿਆਦਾ ਕਹਿਰ ਚੱਲ ਰਿਹਾ, ਇਸ ਤੋਂ ਉਹਨਾਂ ਨੂੰ ਕਿਵੇਂ ਬਚਾਉਣਾ ਹੈ, ਇੱਕ ਆਪਾਂ ਇਹਨਾਂ ਨੂੰ ਬਚਾਉਣ ਦਾ ਇੱਕ ਤਰੀਕਾ ਦੱਸਦੇ ਹਾਂ। ਆਮ ਤਾਂ ਡੇਅਰੀ ਫਾਰਮ ਵਾਲੇ ਇਸ ਨੂੰ ਕਿਸਾਨ ਭਰਾ ਵਰਤਦੇ ਆ, ਪਰ ਕੀ ਹੋਇਆ ਕਿ ਆਪਣੇ ਪਿੰਡਾਂ ਦੇ ਵਿੱਚ ਇਸ ਨੂੰ ਬਹੁਤ ਘੱਟ ਵਰਤਿਆ ਜਾਂਦਾ ਹੈ ਤੇ ਬਹੁਤ ਹੀ ਸਸਤਾ ਇਹ ਤਰੀਕਾ ਗਾ ਤੇ ਬਹੁਤ ਆਰਾਮ ਮਿਲੂਗਾ ਪਸ਼ੂ ਨੂੰ ਇਹਦੇ ਨਾਲ। ਤੇ ਦੱਸਦੇ ਹਾਂ ਕੀ ਚੀਜ਼ ਹੈ। ਫੋਗ ਸਿਸਟਮ ਲਾ ਰਹੇ ਹਾਂ ਆਪਾਂ ਤੇ ਹੁਣ ਤੁਹਾਨੂੰ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਆਪਾਂ ਦਿਖਾਉਣੇ ਆ। ਕੈਮਰਾਮੈਨ ਨੂੰ ਕਹਾਂਗੇ ਥੱਲੇ ਨੂੰ ਕਰਨਗੇ। ਇਹ ਆਪਾਂ ਨੂੰ ਇੱਕ ਥੋੜ੍ਹੀ ਜਿਹੀ ਹਾਰਡ ਤਾਰ ਦੀ ਲੋੜ ਹੁੰਦੀ ਹੈ, ਦੋਨੇ ਕਿਨਾਰੇ ਤੋਂ ਬੰਨ੍ਹਣਾ ਪੈਂਦਾ ਤਾਂ ਕਿ ਜਿਹੜੀ ਇਹ ਪਾਈਪ ਹੈ, ਇਹ ਪਾਈਪ ਵਿਚਾਰੇ ਝੁਕੇ ਨਾ। ਉਸ ਤੋਂ ਬਾਅਦ ਇੱਕ ਇਹ ਆਪਣਾ ਮੋਟਰ ਆ ਗਈ ਜਿਹਨੇ ਪਾਣੀ ਚੱਕਣਾ ਗਾ, ਤੇ ਇਹ ਇਹਦਾ ਚਾਰਜਰ ਹੋ ਗਿਆ ਜਿਹਦੇ ਰਾਹੀਂ ਇਹਨੂੰ ਕਰੰਟ ਮਿਲੂਗਾ। ਤੇ ਆਹ ਪਾਈਪ ਆ ਗਈ ਜਿਹਨੇ ਸਾਰੀ ਪਾਣੀ ਦੀ ਸਪਲਾਈ ਕਰਨੀ ਹੈ। ਥੱਲੇ ਤੋਂ ਆਪਣੇ ਕੋਲ ਜੇਕਰ ਆਪਣੇ ਟੈਂਕੀ ਦੇ ਵਿੱਚੋਂ ਉੱਪਰੋਂ ਪਾਣੀ ਆ ਰਿਹਾ ਤਾਂ ਉੱਥੋਂ ਪਾਣੀ ਆਪਾਂ ਲਾ ਸਕਦੇ ਹਾਂ, ਤੇ ਨਹੀਂ ਆਪਾਂ ਕੋਈ ਥੱਲੇ ਟੱਬ ਰੱਖ ਕੇ, ਕਿਸੇ ਤਰ੍ਹਾਂ ਦਾ ਕੋਈ ਢੋਲ ਡਰਮ ਰੱਖ ਕੇ ਉਹਦੇ 'ਚ ਪਾਣੀ ਲੈ ਸਕਦੇ ਹਾਂ। ਆਹ ਇਹਦੀਆਂ ਐਲਬੋ ਆ ਗਈਆਂ, ਇਹਦੇ ਵਿੱਚ ਇੱਥੇ ਲੱਗ ਜਾਣਗੀਆਂ ਦੋਨੇ ਕਿਨਾਰਿਆਂ ਦੇ ਉੱਤੇ ਪਾਣੀ ਦੀ ਸਪਲਾਈ ਕਰਨ ਵਾਸਤੇ, ਇਨਪੁੱਟ ਆਊਟਪੁੱਟ। ਤੇ ਆਹ ਆਪਣੇ ਫੁਹਾਰੇ ਆ ਗਏ। ਇਹ ਫੁਹਾਰਾ ਬਹੁਤ ਵਧੀਆ ਹੈਗਾ। ਇਹ ਹੁਣ ਆਹ ਦੇਖੋ ਜਿਵੇਂ ਲੌਕ ਹੋ ਗਿਆ, ਇਸ ਨੂੰ ਥੋੜ੍ਹਾ ਜਿਹਾ ਆਪਾਂ ਦੱਬ ਕੇ ਜਦੋਂ ਕੱਢਾਂਗੇ ਇਹ ਨਿਕਲ ਜਾਂਦਾ ਗਾ। ਆਹ ਦੇਖੋ ਇਹ ਨਿਕਲ ਗਿਆ। ਜੇਕਰ ਇਹ 'ਚ ਕਚਰਾ ਫਸ ਵੀ ਜਾਏ ਥੋੜ੍ਹਾ ਮੋਟਾ ਤਾਂ ਫੂਕ ਮਾਰ ਕੇ ਸਾਫ਼ ਹੋ ਜਾਂਦਾ। ਤੇ ਇਸ ਤਰ੍ਹਾਂ ਇਹ ਲੱਗ ਜੂਗਾ, ਆਟੋਮੈਟਿਕ ਇਹ ਲੌਕ ਹੋ ਜੂ। ਆਹ ਲੌਕ ਨੂੰ ਇਸ ਨੂੰ ਪ੍ਰੈਸ ਕਰਕੇ ਲੌਕ ਅਨਲੌਕ ਹੋ ਜਾਂਦਾ, ਇਹ ਖੁੱਲ੍ਹ ਜਾਂਦਾ ਗਾ। ਆਹ ਦੇਖੋ ਹੁਣ ਨਾ ਟਾਈਮ ਖੁੱਲ੍ਹਦਾ ਨਹੀਂ। ਇਸ ਤਰ੍ਹਾਂ ਇਹਦੇ ਵਿੱਚ ਜਿਹੜੀ ਪਾਈਪ ਪਾਸਿਆਂ ਤੋਂ ਪੈਣੀ ਹੈ ਉਸ ਨੂੰ ਕੱਟ ਕੇ ਜਦੋਂ ਇਹਦੇ ਵਿੱਚ ਆਪਾਂ ਇੱਕ ਵਾਰੀ ਪਾਤੀ, ਫਿਰ ਕੀ ਹੋਣਾ, ਆਹ ਦੇਖੋ ਜੀ, ਆਹ ਦੇਖੋ ਇਹ ਹੁਣ ਲੱਗ ਗਈ। ਆਹ ਨਹੀਂ ਹੁੰਦੀ, ਕੁਛ ਮਰਜ਼ੀ ਕਰੀ ਜਾਵੇ ਜਾਂ ਤਰ੍ਹਾਂ ਇਹਨੂੰ ਆਪਾਂ ਅਨਲੌਕ ਕਰਕੇ ਖੋਲ੍ਹਦੇ ਨਹੀਂ। ਆਹ ਟੇਪ ਆ ਗਈ ਜਿਹੜੇ ਇਹਦੇ ਵਿੱਚ ਆਪਾਂ ਐਲਬੋਆਂ ਕੱਸਣੀਆਂ ਆਈਆਂ ਉਸ ਨੂੰ, ਤਾਂ ਕਿ ਉਹਦੇ 'ਚ ਪਾਣੀ ਲੀਕ ਨਾ ਹੋਵੇ। ਤੇ ਆਹ ਮੋਟਰ ਨੂੰ ਕੱਸਣ ਵਾਸਤੇ ਆਹ ਗਿੱਟੀ ਤੇ ਸਕਰੂ ਵਾਲੇ ਪੇਚ ਹੈ। ਆਹ ਟੇਪ ਦੀ ਲੋੜ ਪਊਗੀ ਜਿਹੜੀ ਆਪਾਂ ਤਾਰ ਨਾਲ ਇਸ ਪਾਈਪ ਨੂੰ ਟੇਪ ਕਰਾਂਗੇ, ਉੱਥੇ ਲੋੜ ਪੈਣੀ ਹੈ ਇਹਦੀ। ਤੇ ਆਹ ਪਾਈਪ ਨੂੰ ਜਿੱਥੇ ਲੋੜ ਅਨੁਸਾਰ ਕੱਟਿਆ ਕਰਾਂਗੇ। ਆਹ ਪਲਾਸ ਦੀ ਲੋੜ ਹੈ। ਇਸ ਨੂੰ ਅੱਜ ਆਪਾਂ ਸਾਰੇ ਸਿਸਟਮ ਨੂੰ ਲਾ ਕੇ ਦਿਖਾਵਾਂਗੇ ਤੁਹਾਨੂੰ ਤੇ ਕਿਵੇਂ ਲੱਗੂਗਾ। ਹੁਣ ਆਪਾਂ ਚੱਲਦੇ ਆਂ ਪਸ਼ੂਆਂ ਦੇ ਸ਼ੈੱਡ ਕੋਲੇ। ਹਾਂਜੀ, ਆਹ ਦੇਖੋ ਜੀ, ਆਪਾਂ ਇਧਰਲੇ ਕਾਰਨਰ ਦੇ ਉੱਤੇ ਇੱਕ ਲਾ ਕੇ ਕਿੱਲ ਤੇ ਤਾਰ ਪਾ ਕੇ ਕੱਸ ਕੇ ਇਹਨੂੰ ਆਹ ਦਿਖਾਉਣੇ ਵੀ ਪੱਖਿਆਂ ਤੋਂ ਨੀਵੀਂ ਰੱਖਣੀ ਹੈ, ਧਿਆਨ ਰੱਖਣਾ ਹੈ, ਕਿਉਂਕਿ ਕੱਲ੍ਹ ਨੂੰ ਇਹਦੇ ਵਿੱਚ ਜੇ ਪੱਖਿਆਂ ਤੋਂ ਉੱਪਰ ਕਰ ਦਿੰਦੇ ਆ ਤਾਂ ਮੋਟਰ ਉੱਪਰ ਇਹਦਾ ਪਾਣੀ ਪੈ ਸਕਦਾ ਤੇ ਆਪਾਂ ਨੂੰ ਰਿਸਕ ਵਾਲੀ ਗੱਲ ਹੁੰਦੀ ਹੈ। ਤੇ ਹਾਈਟ ਦੇ ਮੁਤਾਬਕ ਰੱਖਣਾ ਹੈ, ਪਸ਼ੂ ਦੀ ਪੂਛ ਨਾ ਜਾਵੇ ਉੱਥੇ ਤੱਕ, ਤੇ ਜ਼ਿਆਦਾ ਉੱਚਾ ਨਹੀਂ ਕਰਨਾ ਇਹਦਾ। ਆਹ ਦੇਖੋ ਇੱਥੇ ਕੱਸਤਾ ਤੇ ਇੱਕ ਥਾਂ ਕੀ ਕੀਤਾ ਆਪਾਂ ਇਹਨੂੰ ਵੀ ਥੋੜ੍ਹਾ ਜਿਹਾ ਹੋਰ ਨਾ ਕਦੇ ਜ਼ਿਆਦਾ ਨੀਵੀਂ ਨਾ ਹੋਵੇ, ਵਿਚਾਲੇ ਨੂੰ ਆਪਾਂ ਸਪੋਰਟ ਲਾ ਦਾਂਗੇ।
ਆ ਲੈ ਛੱਤ ਇਹ ਪਹਿਲਾਂ ਵੀ ਕਾਨੇ ਦੀ ਆਪਾਂ ਨੂੰ ਪਤਾ ਬਹੁਤ ਠੰਡੀ ਸੀ, ਪਰ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਇਹ ਲਾਉਣ ਦੀ ਜ਼ਰੂਰਤ ਪਈ ਹੈ, ਕਿਉਂਕਿ ਐਤਕੀ ਜਿਹੜਾ ਟੈਂਪਰੇਚਰ ਸੀਗਾ 48 ਡਿਗਰੀ ਤੱਕ ਚੱਲ ਗਿਆ ਸੀਗਾ ਤੇ ਥੱਲੇ ਵੀ ਥਾਂ ਕੱਚਾ। ਇਹ ਫੋਗ ਸਿਸਟਮ ਇਹ ਜਿਹਾ, ਇਹਦਾ ਪਾਣੀ ਹੈ ਜਿਹੜਾ ਬਸ ਉੱਪਰ ਹੀ ਇਹਨੇ ਠੰਡ ਬਣਾ ਕੇ ਰੱਖਣੀ ਹੈ ਤੇ ਜਿਹੜੀ ਜ਼ਿਆਦਾ ਗਰਮੈਸ਼ ਹੈ ਉਸ ਨੂੰ ਖਤਮ ਕਰ ਦੂਗਾ ਆਪਦੀ ਨਮੀ ਦੇ ਨਾਲ, ਜਿਹੜਾ ਪਾਣੀ ਇੱਥੇ ਘੁੰਮ ਹੋਊਗਾ, ਮਿਕਸ ਹੋਊਗਾ ਹਵਾ ਦੇ ਵਿੱਚ। ਤੇ ਹੁਣ ਆਪਾਂ ਇਹਦਾ ਅਗਲਾ ਪ੍ਰੋਸੈਸ ਤੁਹਾਨੂੰ ਦਿਖਾਉਣਾ ਵੀ ਕਿਵੇਂ ਕਿਵੇਂ ਆਪਾਂ ਇਹਨੂੰ ਲਾਉਣੇ ਆ। ਪੌਜ਼ ਕਰ ਇੱਕ ਮਿੰਟ।
ਚਲ।
ਆਹ ਦੂਜਾ ਕੈਮਰਾ ਵੀ ਆਪਾਂ ਸਮਝ ਹੁਣ ਫਿੱਟ ਕਰ ਦਿੱਤਾ। ਮਿਸਤਰੀ ਇਸ ਨੂੰ ਆਪਾਂ ਨੂੰ ਫਿੱਟ ਕਰਨ ਦਾ 500 ਰੁਪਏ ਮੰਗ ਰਿਹਾ ਸੀਗਾ, ਫਿਰ ਕਹਿੰਦਾ ਮੈਂ 400 ਰੁਪਏ ਦੇ ਵਿੱਚ ਤੁਹਾਨੂੰ ਫਿੱਟ ਕਰਕੇ ਦੇ ਦੂੰਗਾ। ਅਸੀਂ ਆਖਿਆ ਚੱਲ ਕੋਈ ਗੱਲ ਨਹੀਂ ਵੀ ਆਪ ਦਾ ਵੀ ਵਿਹਲੇ ਹੀ ਹੈ, ਆਪਾਂ ਮਿਸਤਰੀ ਨੂੰ ਕੋਈ 400 ਰੁਪਏ ਦੇਣਾ, ਆਪਾਂ ਆਪ ਹੀ ਫਿੱਟ ਕਰਾਂਗੇ। ਇਸ ਕਰਕੇ ਅਸੀਂ ਸ਼ੁਰੂ ਕਰ ਦਿੱਤਾ ਕੰਮ, ਚੱਲੀ ਜਾਣ ਵੀ ਆਪ ਹੀ ਲਾਵਾਂਗੇ। ਵਿਹਲੇ। ਤੀਸਰਾ ਕੈਮਰਾ ਫਿੱਟ ਕਰ ਦਿੱਤਾ ਸੀ। ਫੋਗ ਸਿਸਟਮ ਦਾ ਫੁਹਾਰਾ। ਕੋਈ ਮਿੰਟ ਟਾਈਮ ਜ਼ਿਆਦਾ ਨਹੀਂ ਲੱਗਣਾ ਸਾਰੇ ਸਿਸਟਮ ਦੇ ਉੱਤੇ, ਅੱਧਾ ਘੰਟਾ, 40 ਮਿੰਟ, 45 ਬਸ, ਇਹ ਤੋਂ ਪੌਣੇ ਘੰਟੇ ਤੋਂ ਵੱਧ ਨਹੀਂ ਮੇਰੇ ਖਿਆਲ 'ਚ ਲੱਗਣਾ। ਜੇ ਚੱਲੇ ਤੇ ਫਿਰ ਦਿਖਾਵਾਂਗੇ ਪਸ਼ੂ ਨੂੰ ਕਿਵੇਂ ਆਨੰਦ ਹੈ। ਅੱਗੇ ਜਿਹੜਾ ਮਾੜਾ ਮੋਟਾ ਪਸ਼ੂ ਉੱਠ ਜਾਂਦੇ ਸੀ ਨਾ, ਬਸ ਹੁਣ ਉਹਨਾਂ ਨੂੰ ਉੱਠਣ ਨਹੀਂ ਦੇਣਾ, ਹੁਣ ਤਾਂ ਘਰਾੜੇ ਮਾਰਨਗੇ। ਲਗਾਤਾਰ ਚੱਲ ਰਿਹਾ ਕੰਮ ਜੋਰਾਂ ਤੇ, ਕੋਈ ਜ਼ਿਆਦਾ ਪਾਵਰ ਲੋਡ ਨਹੀਂ ਪੈਣਾ। ਅਸੀਂ ਵੈਸੇ ਇਸ ਨੂੰ ਇਨਵੇਟਰ ਤੇ ਵੀ ਕਰ ਦਿਆਂਗੇ, ਮੋਟਰ ਨੂੰ ਇਨਵੇਟਰ ਤੇ ਕਰ ਦਿਆਂਗੇ, ਚਲਾ ਕੇ ਦੇਖ ਲਾਂਗੇ, ਜੇ ਨਾ ਕੋਈ ਪ੍ਰੋਬਲਮ ਆਈ ਤਾਂ। ਮੋਟਰ ਤਾਂ ਵੈਸੇ ਛੋਟੀ ਹੈ। ਤੇ ਹੁਣ ਆਪਣੇ ਤਿੰਨ ਲੱਗ ਚੁੱਕੇ ਆ।
ਬਹੁਤ ਵਧੀਆ। ਅਸੀਂ ਲਾਸਟ ਚੌਥਾ ਫੁਹਾਰਾ ਲਾਤਾ। ਆਹ ਦੇਖੋ, ਐਲਬੋ ਟੈਪ ਹੈ ਇਹ, ਤਾਂ ਕਿਹੜਾ ਅੱਗੇ ਪਾਣੀ ਦੀ ਨਿਕਾਸੀ ਰੁਕ ਜੂਗੀ, ਇੱਥੇ ਹੀ ਇਸ ਨੇ ਰੋਕ ਦੇਣਾ। ਅੱਜ ਸਾਡੇ ਕੋਲ ਇੱਕ ਪਸ਼ੂ ਦੋ ਦਾ ਹੋਰ ਇੰਤਜ਼ਾਰ ਕਰ ਰਹੇ ਹਾਂ ਅਸੀਂ ਵੀ ਕਿਹੜੇ ਆਉਣਗੇ ਭਾਗਾਂ ਵਾਲੇ ਪਸ਼ੂ, ਉਹਨਾਂ ਵਾਸਤੇ ਅਸੀਂ ਫੁਹਾਰਾ ਉਦੋਂ ਹੀ ਲਾਵਾਂਗੇ। ਇਹ ਨਾ ਕਹਿਣ ਸਾਨੂੰ ਪੁਰਾਣਾ ਫੁਹਾਰਾ ਦੇ ਦਾ, ਤੇ ਮੌਕੇ 'ਤੇ ਤਾਜ਼ਾ ਫੁਹਾਰਾ ਲਾ ਕੇ ਦੇਵਾਂਗੇ ਅਸੀਂ ਉਹਨਾਂ ਨੂੰ। ਤੇ ਉਹਨਾਂ ਪੁਆਇੰਟ ਛੱਡਤਾ ਲਾਟ ਦੇ ਉੱਤੇ, ਦੇਖਦੇ ਹਾਂ ਵੀ ਕਦੋਂ ਆਉਣਗੇ ਤੇ ਕਦੋਂ ਸਾਡਾ ਫੁਹਾਰਾ ਲੱਗੂਗਾ। ਤੇ ਹੁਣ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੀ ਲਾਈਨ ਦੇ ਉੱਤੇ ਇੱਕ ਵਾਰੀ ਘੁਮਾ ਕੇ ਚੈੱਕ ਕਰਾ ਦੇ ਕੋਲੇ ਜਾ ਕੇ ਕਿਵੇਂ ਲੱਗੇ ਹੋਏ ਆ।
ਬਸ ਬਸ, ਬਹੁਤ ਹੈ, ਤਾਂ ਨਹੀਂ ਮਿੱਟੀ
ਰੁਕ ਜਾ, ਰੁਕ ਜਾ, ਐਂ ਜੇ ਨਾ ਕਰ।
ਮਿੱਟੀ ਵਾਲੀ।
ਹੁਣ ਜੀ ਆਪਾਂ ਸਾਰੇ ਫੁਹਾਰੇ ਫਿੱਟ ਕਰਨ ਤੋਂ ਬਾਅਦ 'ਚ ਤੇ ਹੁਣ ਆਪਾਂ ਇਹਨੂੰ ਮੋਟਰ ਤੋਂ ਸਪਲਾਈ ਦਾ ਪ੍ਰਬੰਧ ਕਰ ਰਹੇ ਹਾਂ। ਪਹਿਲਾਂ ਆਪਾਂ ਫੁਹਾਰੇ ਫਿੱਟ ਕਰਨ ਦਾ ਕੰਮ ਚੰਗੀ ਤਰ੍ਹਾਂ ਕਰ ਲਿਆ ਅਤੇ ਉਸ ਤੋਂ ਬਾਅਦ ਧਿਆਨ ਆ ਜਾਂਦਾ ਹੈ ਕਿ ਕਿੰਨੀ ਕੁ ਆਪਣੇ ਕੋਲ ਜਿਹੜੀ ਪੈਪ ਹੈ ਘੱਟਦੀ ਵੱਧਦੀ ਹੈ, ਉਸ ਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ। ਆਹ ਦੇਖੋ, ਹੁਣ ਇਸ ਤਰ੍ਹਾਂ ਆਪਾਂ ਉਧਰ ਨੂੰ ਵੱਧਦੇ ਤੁਰੇ ਜਾਂਦੇ ਹਾਂ। ਸਾਰਿਆਂ ਨੂੰ ਬੇਨਤੀ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਹੁਣ ਗਰਮੀ ਕਰਕੇ ਨਾ ਪਸ਼ੂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਸਾਰਾ ਇਹਦਾ 1500 2000 ਰੁਪਏ ਦਾ ਖਰਚਾ ਹੈ ਅਤੇ ਇਹਦੇ ਨਾਲ ਪਸ਼ੂਆਂ ਨੂੰ ਬਹੁਤ ਆਰਾਮ ਮਿਲੂਗਾ। ਜਿੰਨਾ ਕੁ ਆਪਾਂ ਇਹ 'ਤੇ ਖਰਚ ਕਰਾਂਗੇ, ਮੈਨੂੰ ਪਤਾ ਹੈ ਉਹ 10-20 ਦਿਨਾਂ ਦੇ ਵਿੱਚ ਆਪਾਂ ਨੂੰ ਪਸ਼ੂ ਦੁੱਧ ਰਾਹੀਂ ਮੋੜ ਦੇਣਗੇ। ਅਤੇ ਜੇ ਕੋਈ ਹੋ ਸਕਦਾ ਕਿਸੇ ਦਵਾਈ ਬੂਟੀ 'ਤੇ ਵੀ ਬਚ ਜਾਣ। ਜੇ ਗਰਮੀ ਲੱਗ ਗਈ ਨਾ ਤਾਂ ਪਸ਼ੂਆਂ ਦੀ ਸਿਹਤ ਖਰਾਬ ਹੋਊ, ਦੁੱਧ ਘਟੂ, ਪੈਸਾ ਦੇਣਾ ਪਊਗਾ। ਅਤੇ ਜਿੰਨਾ ਚਿਰ ਪਸ਼ੂਆਂ ਨੂੰ ਮੈਡੀਸਨ ਲੱਗਦੀ ਰਹਿੰਦੀ ਹੈ, ਉਦੋਂ ਤੱਕ ਜਿਹੜੇ ਉਹ ਮੈਡੀਸਨ ਆਪਾਂ ਦੁੱਧ ਰਾਹੀਂ ਵੀ ਪੀਂਦੇ ਹਾਂ, ਉਹਨਾਂ ਦਾ ਆਪਣੀ ਸਿਹਤ ਨੂੰ ਵੀ ਬਹੁਤ ਵੱਡਾ ਸਾਈਡ ਇਫੈਕਟ ਹੁੰਦਾ ਗਾ, ਜਿਹੜਾ ਕਿ ਆਪਾਂ ਫਿਰ ਦੁਬਾਰਾ ਫਿਰ ਆਪਣੇ ਸਰੀਰ ਨੂੰ ਠੀਕ ਕਰਾਉਣ ਵਾਸਤੇ ਫਿਰ ਆਪਾਂ ਡਾਕਟਰਾਂ ਦੀਆਂ ਫੀਸਾਂ ਪੂਰੀਆਂ ਕਰਦੇ ਹਾਂ। ਆਹ ਦੇਖ ਲਓ, ਆਪਾਂ ਇੱਥੇ ਜੇ ਲਾਉਣੀ ਹੈ ਮੋਟਰ ਫਿੱਟ ਕਰਾਂਗੇ ਅੰਦਾਜ਼ੇ ਨਾਲ ਲਗਭਗ ਇਹਦੇ ਦੂਜੇ ਪਾਸੇ ਪਲੱਗ ਹੈ। ਬਸ ਥੋੜ੍ਹਾ ਜਿਹਾ ਇਸ ਨੂੰ ਵੱਧ ਵੱਢ ਲਾਂਗੇ, ਪਲਾਸ ਰੱਖਿਆ ਸੀ ਉੱਪਰੋਂ ਚੱਕ ਲੈਂਦੇ ਹਾਂ। ਹਾਂਜੀ, ਇੱਥੋਂ ਤੱਕ ਆ ਰਿਹਾ, ਥੋੜ੍ਹਾ ਜਿਹਾ ਵਧਾ ਲੈਂਦੇ ਜਰਾ, ਕਈ ਵਾਰੀ ਕੋਈ ਅੱਗੇ ਪਿੱਛੇ ਵੀ ਹੋ ਜਾਂਦੀ ਮੋਟਰ, ਕੋਈ ਵਿਚਾਰ ਬਦਲ ਜਾਂਦਾ। ਹਾਂਜੀ, ਇਹ ਹੋ ਗਿਆ। ਹੁਣ ਇਸ ਤੋਂ ਬਾਅਦ 'ਚ ਹੁਣ ਆਪਾਂ ਜਿਹੜੇ ਇਹਦੇ ਐਲਬੋ ਮੋਟਰਾਂ ਦੇ ਉੱਤੇ ਫਿੱਟ ਕਰ ਦਈਏ। ਇੱਕ ਪਹਿਲਾਂ ਕਰਤਾ, ਇੱਕ ਹੁਣ ਦੂਜਾ ਕਰੀ ਜਾਂਦੇ। ਚੰਗੀ ਤਰ੍ਹਾਂ ਟੇਪ ਜਿਹੀ ਲਾ ਦਈਏ ਇਹਦੇ ਉੱਤੇ ਕਿ ਤਾਂ ਕਿ ਪਾਣੀ ਲੀਕ ਨਾ ਹੋਵੇ, ਸਾਹ ਜਿਹਾ ਨਾ ਭਰੇ, ਪਾਣੀ ਵਧੀਆ ਪ੍ਰੈਸ਼ਰ ਨਾਲ ਜਾਵੇ। ਚੂੜੀਆਂ ਕਰਤੀਆਂ ਟਾਈਟ, ਚੱਕ ਤੇ ਇਹਦੇ ਆਪਾਂ ਫੱਟੇ।
ਜੇਕਰ ਤੁਸੀਂ ਆਪ ਹੱਥੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਖੁਸ਼ੀ ਉਹਦੀ ਵੱਖਰੀ ਮਿਲੂਗੀ ਕੰਮ ਕਰਨ ਦੀ, ਅਤੇ ਜਿਹੜਾ ਮਿਸਤਰੀ ਕੰਮ ਕਰਕੇ ਜਾਊ ਉਹਦੀ ਖੁਸ਼ੀ ਅਲੱਗ ਹੈ, ਅਤੇ ਨਾਲੇ ਆਪਣੀ ਵੀ ਕਲਾ ਦੇ ਵਿੱਚ ਵਾਧਾ ਹੁੰਦਾ। ਕੰਮ ਐਡਾ ਕੋਈ ਮੁਸ਼ਕਿਲ ਨਹੀਂ ਹੁੰਦਾ। ਜਿਵੇਂ ਆਪਾਂ ਨੂੰ ਪਲਾਸ ਨਹੀਂ ਮਿਲਿਆ ਸੀ ਮੌਕੇ ਦੇ ਉੱਤੇ ਜੁਗਾੜ ਲਾ ਕੇ ਅਤੇ ਦੰਦਾਂ ਦਾ ਹੀ ਪਲਾਸ ਬਣਾ ਤਾ ਆਪਾਂ। ਆਹ ਦੇਖੋ ਜੀ, ਦੂਜੀ ਵੀ ਹੁਣ ਆਪਾਂ ਤਿਆਰ ਕਰ ਲਈ। ਇਹਨੂੰ ਚਾਰਜਰ ਦੀਆਂ ਜਿਹੜੀਆਂ ਕੱਢੀਆਂ ਹੋਈਆਂ ਤਾਰਾਂ ਉਹਦੇ ਵਿੱਚ ਆਪਾਂ ਫਿੱਟ ਕਰ ਦਿਆਂਗੇ। ਬਾਕੀ ਆਪਣੇ ਕੋਲ ਸਾਰੇ ਟੂਲ ਸੀ, ਇਕੱਲੀ ਇਸ ਮੋਟਰ ਨੂੰ ਟੰਗਣ ਵਾਸਤੇ ਨਹੀਂ ਸੀ ਡਰਿੱਲ। ਆਹ ਡੇਟ ਲਿਖਾ ਲੈਂਦੀ ਸੀ ਕੱਲ੍ਹ, ਅਤੇ 6 ਮਹੀਨੇ ਦੀ ਉਹਨਾਂ ਨੇ ਵਾਰੰਟੀ ਦਿੱਤੀ ਹੈ। 6 ਮਹੀਨੇ ਤਾਂ ਗਰੰਟੀ ਹੈ, ਕਹਿੰਦੇ ਜੇਕਰ ਖਰਾਬ ਹੋ ਗਈ ਤਾਂ ਅਸੀਂ ਇਸ ਨੂੰ ਰਿਪਲੇਸਮੈਂਟ ਦੀ ਵਾਪਸੀ ਦੁਬਾਰਾ ਨਵੀਂ ਦੇਵਾਂਗੇ। ਆਹ ਦੇਖੋ ਜੀ, ਕਿਹੜਾ ਹੁਣ ਆਪਾਂ ਇਹ ਜੋੜਾਂ ਦੇ ਉੱਤੇ ਹੁਣ ਟੇਪ ਲਾ ਦਿਆਂਗੇ। ਜੋੜ ਦੋਨੇ ਤਾਰਾਂ ਨੂੰ ਸਿੱਲ ਕੇ ਹੁਣ ਆਪਸ ਦੇ ਵਿੱਚ ਇਹਨਾਂ ਨੂੰ ਜੋੜੀ ਜਾਂਦੇ ਹਾਂ। ਬਸ ਇੱਥੇ ਧਿਆਨ ਰੱਖਿਆ ਕਰੋ, ਜੇਕਰ ਜੋੜ ਦੇ ਉੱਤੇ ਚੰਗੀ ਤਰ੍ਹਾਂ ਨਾ ਜੋੜ ਨੂੰ ਪਹਿਲਾਂ ਟਾਈਟ ਕਰੋ, ਫਿਰ ਟੇਪ ਵੀ ਥੋੜ੍ਹੀ ਜਿਹੀ ਵੱਧ ਮਾਤਰਾ 'ਚ ਲਾ ਦਿਓ। ਕਈ ਵਾਰੀ ਆਪਣੇ ਥੋੜ੍ਹੀ ਜਿਹੀ ਕੰਜੂਸੀ ਵੱਡਾ ਨੁਕਸਾਨ ਕਰ ਸਕਦੀ ਹੈ। ਕੋਈ ਪਸ਼ੂ ਵੀ ਕਈ ਵਾਰੀ ਮੂੰਹ ਲਾ ਸਕਦਾ ਹੈ, ਕਿਉਂਕਿ ਬੰਦੇ ਦਾ ਵੀ ਹੱਥ ਲੱਗ ਸਕਦਾ ਹੈ ਅਤੇ ਉਹਦਾ ਆਪਾਂ ਨੂੰ ਜ਼ਿਆਦਾ ਖਮਿਆਜਾ ਨਾ ਭੁਗਤਣਾ ਪੜੇ। ਬਸ ਫਿਰ ਹੋ ਸਕਦਾ ਵੀ ਕਮੀ ਤਾਂ ਮਿਸਤਰੀ ਦੀ ਰਹਿ ਜਾਵੇ, ਜੇਕਰ ਆਪਣੇ ਕੰਮ ਤੋਂ ਕਮੀ ਰਹਿ ਗਈ ਤਾਂ ਅਗਲਾ ਫਿਰ ਉਹੀ ਦੋਸ਼ ਲੱਗ ਜਾਂਦਾ ਵੀ ਮਿਸਤਰੀ ਤੋਂ ਕੰਮ ਨਹੀਂ ਕਰਾਇਆ ਸੀਗਾ ਤਾਂ ਇਹ ਨੁਕਸਾਨ ਹੋ ਗਿਆ। ਮਿਸਤਰੀ ਵੀ ਆਪਣੇ ਭਰਾ, ਪਰ ਉਹਨਾਂ ਕੋਲ ਇੱਕ ਚੱਲ ਆਪਦਾ ਗੁਣ ਹੁੰਦਾ, ਉਹਦੀ ਮਿਹਨਤ ਦਾ ਆਪਾਂ ਮੁੱਲ ਦਿੰਦੇ ਹਾਂ। ਪਰ ਹੁਣ ਕੰਮ ਦਾ ਸੀਜ਼ਨ ਜ਼ੋਰ ਦਾ ਹੋਣ ਕਰਕੇ ਅਤੇ ਇਸ ਕਰਕੇ ਕਿਸੇ ਮਿਸਤਰੀ ਨੂੰ ਤਕਲੀਫ ਨਹੀਂ ਦਿੱਤੀ। ਹੁਣ ਬਸ ਇਕੱਲੀਆਂ ਇਹ 'ਚ ਗਿੱਟੀਆਂ ਲਵਾਵਾਂਗੇ, ਉਦੋਂ ਸੱਦਾਂਗੇ ਮਿਸਤਰੀ ਨੂੰ। ਬਾਕੀ ਸਾਰਾ ਕੁਛ ਕੰਮ ਕਰਕੇ ਪਾਣੀ ਚਕਾ ਕੇ ਤੁਹਾਨੂੰ ਲਾਸਟ ਤੱਕ ਦਿਖਾਵਾਂਗੇ। ਆਹ ਦੇਖੋ, ਮੋਟਰ ਦੇ ਵਿੱਚ ਆਪਾਂ ਲਾ ਤਾ, ਉਹ ਫੁਹਾਰਿਆਂ ਵਾਲੀ ਪਾਈਪ ਲਾਤੀ। ਇੱਧਰੋਂ ਜਿਹੜੀ ਵਧੀ ਹੋਈ ਸੀਗੀ ਪਾਈਪ, ਉਹ ਪਾਣੀ ਸੁੱਟ ਕੇ ਮੋਟਰ ਵਿੱਚ ਫਿੱਟ ਕਰ ਦਿੱਤੀ। ਇਹਦੇ ਉੱਪਰ ਐਰੋ ਦੇ ਨਿਸ਼ਾਨ ਹੁੰਦੇ ਆ, ਇਨ ਆਊਟ 'ਤੇ ਕਿੱਧਰੋਂ ਪਾਣੀ ਇਹਦੇ ਵਿੱਚ ਇਨ ਕਰਨਾ, ਕਿੱਧਰੋਂ ਆਊਟ ਕਰਨਾ, ਇਹ ਚੀਜ਼ ਦਾ ਧਿਆਨ ਰੱਖਣਾ।
ਹਾਂ, ਹੁਣ ਆਪਾਂ ਨਾਲ ਹੀ ਆਪਣਾ ਪਲੱਗ ਹੈ, ਉੱਥੇ ਦੀਆਂ ਤਾਰਾਂ ਫਿੱਟ ਕਰ ਦਿਆਂਗੇ। ਇਹ ਥੋੜ੍ਹੀ ਜਿਹੀ ਨਾ ਮੋਟਰ ਹੁਣ ਜਿਵੇਂ ਆਪਾਂ ਟੈਂਪਰੇਰੀ ਰੱਖੀ ਹੋਈ ਨਾ, ਵਾਈਬ੍ਰੇਸ਼ਨ ਕਰਨ ਲੱਗ ਜਾਂਦੀ ਹੈ। ਇਸ ਕਰਕੇ ਇਹਦੇ ਨਾਲ ਜਦੋਂ ਟੈਂਪਰੇਰੀ ਆਪਾਂ ਰੱਖੀ ਹੋਵੇ ਤੇ ਉਦੋਂ ਕੋਈ ਭਾਰੀ ਚੀਜ਼ ਸਪੋਰਟ ਰੱਖ ਦਿਓ। ਸਾਨੂੰ ਫਿਰ ਲਾਸਟ ਦੇ ਉੱਤੇ ਨਾ ਇਹਦੇ ਨਾਲ ਸਾਨੂੰ ਇੱਟਾਂ ਰੱਖਣੀਆਂ ਪਈਆਂ ਅਤੇ ਤਾਂ ਕਿ ਨਹੀਂ ਤਾਂ ਫਿਰ ਇਹ ਵਾਈਬ੍ਰੇਸ਼ਨ ਦੇ ਡਰ ਨਾਲ ਇਹ ਡਿੱਗ ਸਕਦੀ ਹੈ। ਹੁਣ ਇਹ ਆਪਾਂ ਸਟਾਰਟ ਕਰ ਦਿੱਤੀ ਇੱਧਰੋਂ। ਆਹ ਦੇਖੋ ਜੀ, ਆਹ ਇੱਟਾਂ ਰੱਖ ਲਈਆਂ ਆਪਾਂ, ਪਾਣੀ ਚੱਕ ਲਿਆ। ਪਾਣੀ ਆਉਂਦਾ ਮਾਰ ਮਾਰ ਕੇ ਛੱਲਾਂ ਤੇ ਕਲਸੀ ਪੰਪ ਦੀਆਂ ਹੋਣ ਪਿੰਡਾਂ ਵਿੱਚ ਗੱਲਾਂ। ਆਹ ਦੇਖੋ ਜੀ, ਫੁਹਾਰੇ ਚੱਲ ਪਏ ਆਪਣੇ। ਜਦੋਂ ਪਸ਼ੂ ਬੰਨ੍ਹ ਤੇ ਦੇਖੀ ਲੈਂਦੇ ਨਜ਼ਾਰੇ। ਬਹੁਤ ਮਿਹਨਤ ਹੋਈ ਹੈ ਅੱਧੇ ਪੌਣੇ ਘੰਟੇ ਦੀ। ਸਾਥ ਤੁਹਾਨੂੰ ਵਾਰ ਵਾਰ ਇੱਕੋ ਹੀ ਬੇਨਤੀ ਹੈ, ਵੀਡੀਓ ਦੱਬ ਕੇ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਵੀਰ ਇਸ ਉਪਰਾਲੇ ਨੂੰ ਜਲਦੀ ਤੋਂ ਜਲਦੀ ਪੂਰਾ ਕਰ ਸਕਣ। ਆਹ ਦੇਖੋ, ਤੁਹਾਨੂੰ ਚਾਰੇ ਫੁਹਾਰਿਆਂ ਦਾ ਵਿਊ ਦਿਖਾਉਣੇ ਦਿਸਦਾ ਹੋਵੇ, ਫੋਗ ਬਣ ਰਹੀ ਹੈ ਪੂਰੀ, ਕੈਮਰਾ ਸਾਫ਼ ਕਰਤਾ ਦੁਬਾਰੇ, ਉਹ ਪਾਣੀ ਦੇ ਛਿੱਟੇ ਜਿਹੇ ਲੱਗ ਗਏ ਸੀਗੇ। ਆਹ ਦੇਖੋ ਜੀ, ਹਾਂਜੀ, ਆਹ ਫੁਹਾਰੇ ਦਿਖਾ ਰਹੇ ਤੁਹਾਨੂੰ। ਬਸ ਫੇਰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਕਰਨਾ। ਤਲਵੰਡੀ ਸਾਬੋ ਤੋਂ ਲਿਆਂਦਾ ਸੀ, ਨੱਤ ਰੋਡ ਦੇ ਉੱਤੇ ਜੈਨ ਇਲੈਕਟ੍ਰੋਨਿਕਸ ਹੈ ਦੁਕਾਨ, ਉੱਥੋਂ ਸਾਨੂੰ ਇਹ ਸਮਾਨ ਮਿਲ ਗਿਆ ਸੀ। ਅਸੀਂ 40 42 ਫੁੱਟ ਲਈ ਹੈ, 16 ਤੀਆ 48, 48 ਫੁੱਟ ਸਾਡੇ ਕੋਲ ਪੈਪ ਸੀ। ਧੰਨਵਾਦ।